ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਲੈ ਕੇ ਆ ਗਏ Tarn Taran Car Bazar ਤੇ ਇੱਕ ਹੋਰ ਨਵੀਂ ਕਾਰ ਡਿਜ਼ਾਇਰ 2009 ਮਾਡਲ PB 08 Jalandhar number ਦੀ ਗੱਡੀ ਜੀ। ਅਲਾਏ ਵੀਲ ਪਏ ਨੇ, ਟਾਇਰ ਚਾਰੇ ਨਵੇਂ ਨੇ। ਤੁਸੀਂ ਦੇਖ ਸਕਦੇ ਗੱਡੀ ਦੀ ਬਾਡੀ ਲਾਈਨ ਬਾਹਰ ਦੀ ਬਹੁਤ ਨਵੇਂ ਵਰਗੀ ਗੱਡੀ ਪਈ ਹੈ ਜੀ। ਅਲਾਏ ਵੀਲ ਪਏ, ਟਾਇਰ ਵੀ ਤੁਸੀਂ ਦੇਖ ਸਕਦੇ ਜੀ। ਸ਼ੌਕੀਆ ਤੌਰ ਤੇ ਗੱਡੀ ਰੱਖੀ ਹੈ ਜੀ ਕਿਸੇ ਨੇ। ਤੇ ਬਾਕੀ ਤੁਸੀਂ ਅੰਦਰ ਦੀ ਕੰਡੀਸ਼ਨ ਗੱਡੀ ਦੀ ਵੇਖ ਸਕਦੇ ਜੀ। ਬਹੁਤ ਸੋਹਣੀ ਕਾਰ ਹੈ, ਪਾਵਰ ਬਾਰੀਆਂ ਨੇ ਤੇ ਪਾਵਰ ਸਟੀਅਰਿੰਗ ਹੈ। ਡੈਸ਼ਬੋਰਡ ਦੇਖ ਸਕਦੇ, ਸਕਰੀਨ ਸੀੜੀ ਲੱਗੀ ਹੈ, ਤੁਸੀਂ ਦੇਖ ਸਕਦੇ ਅੰਦਰ ਨਵੇਂ ਵਰਗੀ ਗੱਡੀ ਪਈ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਸੀਟ ਕਵਰ ਵੀ ਚਾਰੇ ਨਵੇਂ ਨੇ। ਤੇ ਜੇ ਕੋਈ ਵੀਰ ਭਰਾ ਚਾਹਵਾਨ ਹੋਵੇ, ਲੈਣ ਵਾਲਾ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਥੱਲੇ ਵੀਡੀਓ ਦਾ ਨੰਬਰ ਚੱਲਦਾ ਜੀ Tarn Taran Car Bazaar ਤੇ, ਤੇ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਸ਼ੋਰੂਮ ਤੇ ਆ ਸਕਦੇ ਜੀ। ਸਾਡੇ ਸ਼ੋਰੂਮ ਦਾ ਐਡਰੈਸ ਜੀ near 7 star hotel Amritsar bypass Tarn Taran. ਤੇ ਅਲਾਏ ਵੀਲ ਵੇਖ ਸਕਦੇ ਤੁਸੀਂ, ਟਾਇਰ ਵੀ ਚਾਰੇ ਨਵੇਂ ਨੇ। 2009 ਮਾਡਲ ਡਿਜ਼ਾਇਰ ਹੈ ਜੀ, VDI, Jalandhar number ਦੀ ਗੱਡੀ ਹੈ ਜੀ, ਤੁਸੀਂ ਦੇਖ ਸਕਦੇ ਜੀ। ਤੇ ਪਲੀਜ਼ ਰਿਕੁਐਸਟ ਹੈ ਜੀ, ਇੱਕ ਵਾਰੀ ਫਿਰ ਕਹਿ ਦਿੰਦੇ ਆ ਜੀ, ਹਰ ਵੀਡੀਓ ਤੇ ਇੱਕ ਵਾਰੀ ਨਹੀਂ, ਹਰ ਵੀਡੀਓ ਤੇ ਕਹੀਦਾ ਜੀ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਦੱਬ ਕੇ ਸ਼ੇਅਰ ਕਰਿਆ ਕਰੋ। ਤੇ ਕਮੈਂਟ ਵਿੱਚ ਆਪਣਾ ਥੱਲੇ ਇਹ ਵੀ ਦੱਸਿਆ ਕਰੋ ਕਿ ਕਿਹੜੇ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਜੀ। ਤੇ ਬਾਕੀ ਤੁਸੀਂ ਵੀਡੀਓ ਦੀ ਵੇਖ ਸਕਦੇ ਜੀ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਦੋਸਤੋ ਨੈਕਸਟ ਵੀਡੀਓ ਤੇ।